ਵਧਿਆ ਹੋਇਆ। ਚਾਰਾਂ ਦੇ ਵਿੱਚੋਂ ਨਵ ਅਵਾਨ ਦਾ ਤਿਆਰ, ਰਾਣਾ ਲੋਪੋ ਵਾਲਾ ਤਿਆਰ। ਲਓ ਰਸ਼ਪਾਲ ਸਿੰਘ, ਬੱਲੇ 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 ਬੱਲੇ, ਕਬੱਡੀ ਕਬੱਡੀ। ਲਓ ਰਸ਼ਪਾਲ, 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 ਤਾੜੀ ਮਾਰ ਦਿਓ ਇੱਕ ਵਾਰੀ ਰਸ਼ਪਾਲ ਦੇ ਨਾਂ ਤੇ। ਪਹਿਲੀ ਰੇਡ ਤੇ ਪਹਿਲੇ ਜਫਾ ਲਾ ਕੇ ਪੁਆਇੰਟ ਫਲਪੋਤੇ ਨੇ।
ਆਪਾਂ ਧੰਨਵਾਦ ਕਰਦੇ ਆ ਪਲਵਿੰਦਰ ਵੀਰ ਦਾ, ਹਰਦੀਪ ਦੀਪੇ ਵੀਰ ਦਾ, ਹੋਰ ਜਿੰਨੇ ਵੀ ਵੀਰ ਜੁੜੇ ਆ, ਬਹੁਤ ਬਹੁਤ ਧੰਨਵਾਦ। ਤੇ ਸ਼ੇਰੇ ਦੀ ਪਾਈ ਹੋਈ ਕਬੱਡੀ।
ਲਓ ਸ਼ੇਰਾ ਦੇ Rashpal, Rashpal bohlian wala। Raid Bhaini ਬਾਈ ਇਹ ਬੜੇ ਗੁਰਵਿੰਦਰ ਦੀ ਪੈ ਗਈ ਹੈ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਲਾਵੇਗਾ ਜੱਫਾ। ਰਸ਼ਪਾਲ ਰਾਣਾ ਨਾਲ ਕਹਿੰਦੇ ਨਵ ਤਿਆਰ ਬਰ ਤਿਆਰ, ਤੇ ਇਧਰਲੇ ਪਾਸੇ ਰਸ਼ਪਾਲ ਬੋਲੀਆਂ ਪਿੰਡ ਵਾਲਾ। ਚੱਲ ਵੀ ਮੁੰਨਿਆ, ਪਾ ਨੌਜਵਾਨਾਂ ਰੇਡ, ਪੱਟਾਂ ਤੇ ਥਾਪੀਆਂ ਮਾਰ ਰਿਹਾ। ਲਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ, ਪੱਟੀ ਵਾਲਾ ਵੀ ਤਿਆਰ ਹੈ। ਲਓ ਰਸ਼ਪਾਲ ਦੇ ਨਾਲ ਪੰਗਾ ਪੈ ਗਿਆ ਕਿ ਪੇਚੇ ਪੈ ਗਏ ਨਾਲ ਬਗਾਨੇ, ਆ ਪਤਾ ਲੱਗ ਜੂ ਵਿੱਚ ਮੈਦਾਨੇ, ਯਾਰ ਖੁਰਾਕਾਂ ਖਾਧੀਆਂ ਨੇ ਕਿ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ।
ਦਰਸ਼ਕ ਵੀਰ ਵੀ ਵੇਖਦੇ ਆ ਵੀ ਆਹ ਮੁੰਡਾ ਸਵੇਰ ਤੋਂ ਕਬੱਡੀਆਂ ਪਾ ਰਿਹਾ, ਪਰ ਦੂਜੇ ਪਾਸੇ ਰਸ਼ਪਾਲ ਹੁਣ ਦੇਖਾਂਗੇ ਕਾਮਯਾਬ ਹੁੰਦਾ ਕਿ ਨਹੀਂ।
ਲਓ ਬੱਲੇ ਸੱਦਿਆ, ਦੇਖ ਇਧਰ ਕੀ ਗੱਲ ਬਣ ਗਈ ਹੈ, ਕੀ ਬਾਤ ਹੈ ਪ੍ਰਧਾਨ ਸਾਹਿਬ।
ਵਾਹ ਇਹ ਹੈ।
ਐਨ।